ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਭਖਿਆ ਹੋਇਆ ਹੈ। ਸਾਰੀਆਂ ਪਾਰਟੀਆਂ ਵੱਲੋਂ ਆਪਣੀਆਂ ਰਣਨੀਤਿਕ ਜਿਹੜੀਆਂ ਤਿਆਰੀਆਂ ਉਹ ਬੜੇ ਜ਼ੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ। ਉੱਥੇ ਹੀ ਜ਼ਮੀਨੀ ਪੱਧਰ ਤੇ ਪਾਰਟੀਆਂ ਜਥੇਬੰਦ ਕਰਨ ਦੇ ਵਿੱਚ ਲੱਗੀਆਂ ਹੋਈਆਂ, ਕਿਉਂਕਿ ਜ਼ਮੀਨੀ ਪੱਧਰ ਤੇ ਬਹੁਤ ਸਾਰੇ ਕੰਮ ਜਿਹੜੇ ਹੈ ਅਜੇ ਪਾਰਟੀਆਂ ਵੱਲੋਂ ਕਰਨ ਵਾਲੇ ਹੈ ਤੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਹੋਣੀਆਂ, ਉਹਨਾਂ ਨੂੰ ਲੈ ਕੇ ਸਾਰੀਆਂ ਪਾਰਟੀ ਹਾਈ ਕਮਾਂਡ ਦੇ ਵਿੱਚ ਮੀਟਿੰਗਾਂ ਦਾ ਜਿਹੜਾ ਦੌਰ ਹੈ ਉਹ ਜਾਰੀ ਹੈ। ਔਰ ਜਿਹੜੀ ਚੰਡੀਗੜ੍ਹ ਦੇ ਵਿੱਚ ਚੋਣ ਹੋਣ ਜਾ ਰਹੀ ਹੈ, ਜਿੱਥੇ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਖਿਲਾਫ, ਆਮ ਆਦਮੀ ਪਾਰਟੀ ਤੇ Congress ਬੀਜੇਪੀ ਦੇ ਖਿਲਾਫ ਇਕੱਠੇ ਅਲਾਇੰਸ ਦੇ ਵਿੱਚ ਉਤਰਨ ਜਾ ਰਹੇ ਹੈ, ਜਿਸ ਨੂੰ ਦੇਖਦਿਆਂ ਹੋਇਆਂ ਅਹੁਦਿਆਂ ਦੀ ਵੰਡ ਵੀ ਕਰ ਲਈ ਗਈ ਸੀ ਕਿ ਜਿਹੜਾ ਮੇਅਰ ਹੋਏਗਾ ਉਹ ਆਮ ਆਦਮੀ ਸੱਤਾਧਾਰੀ ਪਾਰਟੀ ਦਾ ਹੋਏਗਾ ਤੇ ਜਿਹੜੇ ਦੋ ਅੱਗੇ ਡਿਪਟੀ ਮੇਅਰ ਦੇ ਅਹੁਦੇ ਹੋਣਗੇ ਉਹ Congress ਪਾਰਟੀ ਦੇ ਹੋਣਗੇ। ਪਰ ਉਹਨਾਂ ਅਟਕਲਾਂ ਨੂੰ ਵਿਰਾਮ ਲੱਗ ਗਿਆ ਜਦੋਂ ਤੋਂ ਦੋਨਾਂ ਪਾਰਟੀਆਂ ਵੱਲੋਂ, Congress ਪਾਰਟੀ ਨੇ ਆਪਣੇ ਤਿੰਨੋਂ ਉਮੀਦਵਾਰ ਮੇਅਰ ਦੀ ਪੋਸਟ ਲਈ ਤੇ ਡਿਪਟੀ ਜਿਹੜੀਆਂ ਦੋ ਪੋਸਟਾਂ ਡਿਪਟੀ ਮੇਅਰ ਦੀਆਂ ਉਹਨਾਂ ਦੇ ਆਪਣੇ ਉਮੀਦਵਾਰ ਉਤਾਰਤੇ ਹੈ ਤੇ ਆਮ ਆਦਮੀ ਪਾਰਟੀ ਨੇ ਆਪਣੇ ਉਤਾਰਤੇ ਹੈ। Congress ਤੇ ਆਪ ਦਾ ਜਿਹੜਾ ਅਲਾਇੰਸ ਸੀ ਉਹ ਇਹਦੇ ਵਿੱਚ ਨਹੀਂ ਹੋ ਸਕਿਆ। ਦੇਖਣ ਦੇ ਵਿੱਚ ਇਹੀ ਆ ਰਿਹਾ ਕਿ ਜਿਵੇਂ ਹੁਣ Congress ਦੇ ਵਿੱਚ ਬਹੁਤ ਵੱਡੀ ਦੁਫੇੜ ਪਈ ਹੋਈ ਹੈ ਚਰਨਜੀਤ ਸਿੰਘ ਚੰਨੀ ਦੇ ਬਿਆਨ ਨੂੰ ਲੈ ਕੇ ਕਿ ਦਿੱਲੀ ਹਾਈ ਕਮਾਂਡ ਵੱਲੋਂ ਸਾਰੇ ਸਾਰੀ ਲੀਡਰਸ਼ਿਪ ਨੂੰ ਉੱਥੇ ਬੁਲਾਇਆ ਗਿਆ ਸੀ। ਇੱਥੋਂ ਤੱਕ ਵੀ ਖਬਰਾਂ ਆਈਆਂ ਕਿ ਜਦੋਂ ਚਰਨਜੀਤ ਸਿੰਘ ਚੰਨੀ ਮੀਟਿੰਗ ਹਾਲ ਦੇ ਵਿੱਚ, ਜਵਾਹਰ ਜੋ ਮੀਟਿੰਗ ਹਾਲ ਸੀ, ਉੱਥੇ ਐਂਟਰ ਹੋਣ ਗਏ ਹੈ ਤਾਂ ਇੱਕ ਵਾਰ ਉਹਨਾਂ ਨੂੰ ਵਾਪਸ ਮੋੜਿਆ ਗਿਆ ਹੈ। ਬਾਅਦ ਦੇ ਵਿੱਚ ਬੇਸ਼ੱਕ ਜਿਹੜੀਆਂ ਤਸਵੀਰਾਂ ਵਾਇਰਲ ਹੋਈਆਂ ਉਹ ਕਾਫੀ ਪਿੱਛੇ ਬੈਠੇ ਹੋਏ ਨਜ਼ਰ ਜ਼ਰੂਰ ਆਏ ਹੈ, ਪਰ ਕਾਫੀ ਜ਼ਿਆਦਾ ਖਿਚਾਈ ਹੋਈ ਹੈ। ਫਿਰ ਇੱਕ ਵਾਰ ਪਹਿਲਾਂ ਅਨੁਸ਼ਾਸਨ ਦੇ ਨਾਮ ਤੇ ਪਿਛਲੀ ਵਾਰ ਜਦੋਂ ਨਵਜੋਤ ਕੌਰ ਸਿੱਧੂ ਵਾਲਾ ਬਿਆਨ ਆਇਆ ਸੀ, ਹੁਣ ਚਰਨਜੀਤ ਸਿੰਘ ਚੰਨੀ ਦੇ ਬਿਆਨ ਤੋਂ ਬਾਅਦ ਵੀ ਇਹੀ ਹੁਕਮ ਕੀਤੇ ਗਏ ਹੈ ਕਿ ਸੋਸ਼ਲ ਮੀਡੀਆ ਜਾਂ ਮੀਡੀਆ ਦੇ ਸਾਹਮਣੇ ਕਿਸੇ ਵੀ ਜਿਹੜੇ ਲੀਡਰ ਹੈ ਉਹਨਾਂ ਵੱਲੋਂ ਕੋਈ ਵੀ ਬਿਆਨ ਜਾਰੀ ਨਹੀਂ ਕਰਨਾ, ਨਹੀਂ ਤਾਂ ਫਿਰ ਇੱਕ ਦੂਸਰੇ ਦੇ ਖਿਲਾਫ ਉਹੀ ਜਿਹੜੀ ਸ਼ਬਦੀ ਜੰਗ ਹੈ ਉਹ ਤੇਜ਼ ਹੁੰਦੀ ਹੈ। ਚੰਡੀਗੜ੍ਹ ਨਗਰ ਨਿਗਮ ਦੇ ਮੇਅਰ ਦੀ ਚੋਣ ਲਈ ਨਾਮਜ਼ਦਗੀਆਂ ਅੱਜ ਸ਼ਾਮ ਪੰਜ ਵਜੇ ਤੱਕ ਹੋਣੀਆਂ ਹਨ। Congress ਤੇ ਆਪ ਗੱਠਜੋੜ ਬਣਾਉਣ ਵਿੱਚ ਅਸਫਲ ਰਹੇ ਹਨ। ਦੋਵਾਂ ਪਾਰਟੀਆਂ ਨੇ ਐਲਾਨ ਕੀਤਾ ਹੈ ਕਿ ਉਹ ਸੁਤੰਤਰ ਤੌਰ ਤੇ ਜਿਹੜੀ ਹੈ ਚੋਣ ਲੜਨਗੇ। Congress ਨੇ ਮੇਅਰ ਅਹੁਦੇ ਲਈ ਗੁਰਪ੍ਰੀਤ ਗਾਬੀ, ਸੀਨੀਅਰ ਡਿਪਟੀ ਮੇਅਰ ਅਹੁਦੇ ਲਈ ਸਚਿਨ ਗਾਲਵ ਤੇ ਡਿਪਟੀ ਮੇਅਰ ਅਹੁਦੇ ਲਈ ਨਿਰਮਲਾ ਦੇਵੀ ਨੂੰ ਜਿਹੜਾ ਉਹ ਨਾਮਜ਼ਦ ਕੀਤਾ ਹੈ। ਉੱਥੇ ਹੀ ਆਪ ਪਾਰਟੀ ਦੇ ਪੰਜਾਬ ਇੰਚਾਰਜ ਜਰਨੈਲ ਸਿੰਘ ਨੇ ਵੀ ਤਿੰਨਾਂ ਅਹੁਦਿਆਂ ਲਈ ਆਪਣੀ ਉਮੀਦਵਾਰੀ ਦਾ ਐਲਾਨ ਕੀਤਾ ਹੈ। ਆਮ ਆਦਮੀ ਪਾਰਟੀ ਨੇ ਮੇਅਰ ਦੇ ਅਹੁਦੇ ਲਈ ਵਾਰਡ ਨੰਬਰ ਪੱਚੀ ਦੇ councillor Yogesh Dhingra, senior deputy mayor ਦੇ ਅਹੁਦੇ ਲਈ ਵਾਰਡ ਨੰਬਰ ਉਨੱਤੀ ਦੇ ਕੌਂਸਲਰ ਮੁਨੱਵਰ ਖਾਨ ਤੇ ਡਿਪਟੀ ਮੇਅਰ ਦੇ ਅਹੁਦੇ ਲਈ ਵਾਰਡ ਨੰਬਰ ਇੱਕ ਦੇ ਕੌਂਸਲਰ ਜਸਵਿੰਦਰ ਕੌਰ ਦਾ ਐਲਾਨ ਕੀਤਾ ਹੈ। ਸਾਰੇ ਉਮੀਦਵਾਰ ਸ਼ਾਮ ਤੱਕ ਨਗਰ ਨਿਗਮ ਦਫ਼ਤਰ ਵਿਖੇ ਆਪਣੀਆਂ ਨਾਮਜ਼ਦਗੀਆਂ ਦਾਖਲ ਕਰਨਗੇ। ਕਾਬਲੇ ਗੌਰ ਹੈ ਕਿ ਚੰਡੀਗੜ੍ਹ ਦੇ ਮੇਅਰ ਦੀ ਚੋਣ ਉਨੱਤੀ ਜਨਵਰੀ ਨੂੰ ਹੋਣੀ ਹੈ। ਇਸ ਸਾਲ ਮੇਅਰ ਦੀ ਚੋਣ ਪ੍ਰਕਿਰਿਆ ਵਿੱਚ ਬਦਲਾਅ ਦੇਖਣ ਨੂੰ ਮਿਲੇਗਾ। ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਲਈ VOTING ਗੁਪਤ VOTING ਦੀ ਬਜਾਏ ਹੱਥ ਦਿਖਾ ਕੇ ਕੀਤੀ ਜਾਵੇਗੀ। ਪਿਛਲੀਆਂ ਚੋਣਾਂ ਨਾਲ ਜੁੜੇ ਵਿਵਾਦਾਂ ਤੋਂ ਬਾਅਦ ਪਾਰਦਰਸ਼ਤਾ ਵਧਾਉਣ ਲਈ ਇਹ ਕਦਮ ਚੁੱਕਿਆ ਗਿਆ ਸੀ। ਇਸ ਵਾਰ ਜਿਹੜੀ ਚੋਣ ਪ੍ਰਕਿਰਿਆ ਹੈ, ਉਸ ਦੇ ਵਿੱਚ ਪੂਰੀ ਤਰ੍ਹਾਂ ਪਾਰਦਰਸ਼ਤਾ ਜਿਹੜੀ ਅਪਣਾਈ ਜਾਏਗੀ, ਜਿਸ ਦੇ ਵਿੱਚ ਗੁਪਤ VOTING ਨਹੀਂ ਹੋਏਗੀ। ਹੱਥ ਖੜ੍ਹਾ ਕਰਕੇ ਕਿਸ ਉਮੀਦਵਾਰ ਦੇ ਹੱਕ 'ਚ ਕੌਂਸਲਰ ਨੇ ਜਾਂ ਵੋਟ ਦੇਣੀ ਹੈ, ਉਹ ਉਸ ਤਰੀਕੇ ਨਾਲ ਪੂਰੀ ਪਾਰਦਰਸ਼ਤਾ ਨਾਲ ਜਿਹੜੀ ਹੈ ਇਹਨਾਂ ਤਿੰਨਾਂ ਅਹੁਦਿਆਂ ਦੀ ਜਿਹੜੀ ਚੋਣ ਹੈ ਉਹ ਹੋਏਗੀ, ਜਿਸ ਦੇ ਵਿੱਚ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ, ਇਹਨਾਂ ਦੇ ਲਈ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਅਲਾਇੰਸ ਹੋ ਸਕਦਾ ਹੈ, ਪਰ ਜਰਨੈਲ ਸਿੰਘ ਜੋ ਕਿ ਚੰਡੀਗੜ੍ਹ ਦੇ ਪ੍ਰਭਾਰੀ ਨੇ, ਉਹਨਾਂ ਦੇ ਕੋਲ ਮਾਮਲਿਆਂ ਨੂੰ ਦੇਖਣ ਦਾ ਉਹ ਇੰਚਾਰਜ ਨੇ, ਤਾਂ ਉਹਨਾਂ ਦੀ ਇੱਕ ਪੋਸਟ ਤੋਂ ਬਾਅਦ ਕਾਫੀ ਫਿਰ ਇੱਕ ਵਿਵਾਦ ਖੜ੍ਹਾ ਹੋਇਆ ਸੀ। ਤਾਂ ਹਾ ਉਹੀ ਹੁਣ ਦੇਖਣ ਨੂੰ ਮਿਲ ਰਿਹਾ ਹੈ ਕਿ ਉਹਨਾਂ ਦੇ ਵਿੱਚ ਅਲਾਇੰਸ ਜਿਹੜਾ ਉਹ ਨਹੀਂ ਹੋ ਸਕਿਆ ਔਰ ਇੱਕ ਵਾਰ ਫਿਰ ਆਪੋ ਆਪਣੇ ਜੋ ਉਮੀਦਵਾਰ ਲੈ ਕੇ ਦੋਵੇਂ ਪਾਰਟੀਆਂ ਬੀਜੇਪੀ ਦੇ ਖਿਲਾਫ ਤੇ ਇੱਕ ਦੂਸਰੇ ਦੇ ਖਿਲਾਫ ਚੋਣ ਮੈਦਾਨ ਵਿੱਚ ਉਤਰੀਆਂ। ਧੰਨਵਾਦ।